ਭਾਈ ਕੌਕੇ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਹੈ ਉਹਨਾਂ ਦੋਸ਼ੀਆਂ ਦੀ ਜਾਂਚ ਕਰਵਾ ਕੇ ਟੰਗ ਦਿਓ ਫੜ ਕੇ ਤੁਹਾਨੂੰ ਪੰਜਾਬ ਯਾਦ ਕਰ ਤੇ ਇਹਨਾਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਜਿੱਥੇ ਜਿਓ ਆਇਆ ਫਿਰਦਾ ਹੈ ਸੰਧਵਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਜ਼ਰੂਰ ਫੜਿਓ 4 ਸਾਲ ਹੋ ਗਏ ਸਾਨੂੰ ਤੰਗੂ ਲਾ ਕੇ ਬੱਚਿਆਂ ਨੂੰ ਤੇ ਸਾਡੇ ਬਜ਼ੁਰਗ ਅਮਰਪਾਲ ਸਿੰਘ ਫਰੀਦਕੋਟ ਤੋਂ ਭਾਈ ਸ਼ੋਭ ਦੇਵ ਸੰਗਤਾਂ 'ਤੇ ਬੈਠੇ ਆ ਫਰੋਜ਼ਪੁਰ ਤੋਂ ਇਹ ਜੱਫੀ ਲੈ ਲੈ ਕੇ ਉੱਥੇ ਜਾਂਦੇ ਆ ਇੰਨੀ ਠੰਡ 'ਚ ਕਰੋਨੇ 'ਚ ਵੀ ਅਸੀਂ ਬੈਠੇ ਰਹੇ ਤੇ ਜੇ ਸਾਨੂੰ ਸਰਕਾਰ ਨੇ ਹੀ ਨਹੀਂ ਪੁੱਛਣਾ ਤੇ ਫਿਰ ਪੁੱਛੂ ਕੌਣ ਹਰ ਜਗ੍ਹਾ ਦੇ ਤੁਹਾਡਾ ਇਹ ਵੀ ਬੇਨਤੀ ਕਰਦਾ ਹੈ ਕੋ ਕੱਦ ਨਹੀਂ ਭਾਈ ਕੌਕੇ ਨੂੰ ਕੋ ਕੌਕੇ ਸ਼ਹੀਦ ਕੀਤਾ ਹੈ ਉਹਨਾਂ ਦੋਸ਼ੀਆਂ ਦੀ ਜਾਂਚ ਕਰਵਾ ਕੇ ਟੰਗ ਦਿਓ ਫੜ ਕੇ ਤੁਹਾਨੂੰ ਪੰਜਾਬ ਵਿਚਾਰ ਕਰ 10 ਸਾਲ ਹੋ ਗਏ ਮੈਂ ਤੇ ਕੀਰਤਨ ਕਰਨ ਤੋਂ ਇਹ ਨਾ ਕੀਤੀ ਸੀ ਮੈਂ ਨਹੀਂ ਕਰਦਾ ਕੱਲ੍ਹ ਦੇ ਦੁਜੀ ਚਲੇ ਅੱਜ ਪੰਥ ਕਹਿ ਰਿਹਾ ਤੁਸੀਂ ਸਹੀ ਕੀਤਾ ਸੀ ਹਾਜ਼ਰ ਨਾਰਾ ਮਾਰਿਆ ਸ਼ੇਰ ਮੁਹੰਮਦ ਖਾਨ ਮੁਸਲਮਾਨ ਉਹ ਕਹਿ ਰਿਹਾ ਕਿ ਇਹ ਬਦਲਾ ਲੈਣਾ ਤੇ ਫਿਰ ਗੋਗਰ ਸਿੰਘ ਸਭ ਤੋਂ ਲਵਾਗਾ ਸਹਿਰ ਜਾਂਦੇ ਆ ਤੋ ਕਿਉਂ ਅੱਜ ਸ਼ੇਰ ਮੁਹੰਮਦ ਖਾਂ ਮਲੇਰ ਕੋਟੇ 'ਚ ਕੋਈ ਮੁਸਲਮਾਨ ਮਰਦਾ ਏ ਚੜਾਈ ਕਰ ਜਾਂਦਾ ਏ ਤੇ ਸਿੱਖ ਮੁਸਲਮਾਨਾਂ ਨਾਲ ਦੁੱਖ ਸਾਂਝਾ ਕਰਨ ਜਾਂਦੇ ਆ ਆਹ ਦਾ ਨਾਰਾ ਮਾਰਿਆ ਇਹ ਵੀ ਇੱਕ ਤੁਹਾਡੇ ਵਾਸਤੇ ਆਹ ਦਾ ਨਾਰਾ ਕਿਉਂਕਿ ਮਨੁੱਖੀ ਅਧਿਕਾਰਾਂ ਦਾ ਕਾਣ ਹੋਇਆ ਬੇਗੁਨਾਹ ਲੋਕ ਚੱਕ ਚੱਕ ਕੇ ਮਾਰੇ ਗਏ ਉਹ ਇਨਸਾਫ਼ ਦੀ ਆਸ

ਉੱਥੇ ਬਹਿ ਕੇ ਕਰਦੇ ਆ ਹੁਣ ਸੰਧਵਾ ਸ਼ਾਹ ਕੋਲ ਹੀ ਵੇਖਣ ਤੇ ਕਿੰਨੀ ਕ ਸਾਨੂੰ ਖੰਡ ਕੋਸ਼ਿਪਾਉਣੀ ਉੱਥੇ ਇਹ 4 ਸਾਲ ਹੋ ਗਏ ਬੈਠਿਆ ਨੂੰ ਸੁਪਰੀਮ ਕੋਰਟ ਵੀ ਕਹਿੰਦਾ ਦੋਸ਼ੀ ਫੜੋ ਪਰਤਾਲ ਵੀ ਕਹਿੰਦੀ ਦੋਸ਼ੀ ਫੜੋ ਸਰਕਾਰ ਤੇ ਉਰ ਨੂੰ ਪੁੱਛੀ ਜਾਂਦੇ ਕੀ ਕਰ ਲਿਆ ਕੀ ਅਜੇ ਹੋਰ ਰੁਕਣਾ ਇਹ ਹੁਣ ਤੁਸੀਂ ਜ਼ਰੂਰ ਦੇਖਿਓ ਕਿਉਂਕਿ ਤੁਸੀਂ ਕਦੀ ਕਦੀ ਸਾਨੂੰ ਟੱਕਰਦੇ ਹੋ ਫਿਰ ਅਸੀਂ ਵੀ ਆਪਣਾ ਗੁੱਸਾ ਤੁਹਾਡੇ 'ਤੇ ਕੱਢਣਾ ਹੁੰਦਾ ਵੀ ਆਜੋ ਹੁਣ ਹਨਾ ਤੇ ਨਾਲੀ ਵੀ ਕਹੀ ਜਾਏ ਕਿ ਸਤਿਗੁਰੂ ਗੰਗੋਸ਼ੀ ਬਖਸ਼ੇ ਚੜ੍ਹਦੀ ਕਲਾ ਚ ਰਹੋ ਤੁਹਾਡੇ ਵੱਡੇ ਗੁਰੂ ਗੋਬਿੰਦ ਸਿੰਘ ਮਾਰਗ ਬਣਾ ਗਏ ਆ ਉਹਨੂੰ ਪੂਰਾ ਕਰ ਲਓ ਉਹ ਵੀ ਇੱਕ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਜੀ ਮਾਰਗ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਦਮਦਮਾ ਸਾਹਿਬ ਤੱਕ ਗਿਆ ਤੇ ਦਮਦਮਾ ਸਾਹਿਬ ਤੋਂ ਅੱਗੇ ਅਜੇ ਉਤਰੇ ਪਿਆ ਹੋਇਆ ਅਜੇ ਹਰਿਸ਼ਾ ਅੱਜ ਤੱਕ ਇਹ ਹੁਣ ਪੂਰਾ ਵੀ ਆਪੇ ਕਰੋ ਕਿਉਂਕਿ ਸ਼ੁਰੂਆਤ ਤੁਸੀਂ ਕਰ ਚੁੱਕੇ ਹੋ ਇਹ ਵੀ ਕਾਜੀ ਕਹਿੰਦੇ ਇਤਿਹਾਸ ਬਣ ਜੂ ਮਾਲਕ ਕਿਰਪਾ ਕਰੇ